ਹਾਂਜੀ, ਸਾਰਿਆਂ ਦਾ ਸਵਾਗਤ ਹੈ Education Simplified by OCDC channel ਦੇ ਉੱਪਰ। ਸੋ ਜੇ ਤੁਸੀਂ ਮਾਂ ਬੋਲੀ ਪੰਜਾਬੀ ਵਿੱਚ ਮਨੋਵਿਗਿਆਨ ਦੇ ਹਰ ਕੰਸੈਪਟ ਨੂੰ ਬਹੁਤ ਚੰਗੀ ਤਰ੍ਹਾਂ ਸਮਝਣਾ ਚਾਹੁੰਦੇ ਹੋ, ਤਾਂ ਇਹ ਵੀਡੀਓ ਤੁਹਾਡੇ ਲਈ ਹੈ। ਜੇ ਤੁਸੀਂ ਕਿਸੇ ਵੀ ਤਰ੍ਹਾਂ ਦਾ ਮੈਡੀਕਲ ਟਰੀਟਮੈਂਟ ਲੈਂਦੇ ਹੋ, ਤਾਂ ਤੁਹਾਨੂੰ ਇਹ ਦੋਨੋਂ ਟੌਪਿਕ ਸਮਝਣੇ ਬਹੁਤ ਜ਼ਰੂਰੀ ਹਨ। ਤਾਂ ਇਸ ਵੀਡੀਓ 'ਚ ਤੁਸੀਂ ਸਮਝੋਗੇ ਨੋਸੀਬੋ ਇਫੈਕਟ ਅਤੇ ਪਲੈਸੀਬੋ ਇਫੈਕਟ ਕੀ ਹੁੰਦੇ ਨੇ। ਤਾਂ ਡਿਟੇਲ ਦੇ ਵਿੱਚ ਮੈਂ ਤੁਹਾਨੂੰ ਇਸ ਬਾਰੇ ਸਮਝਾਉਣ ਜਾ ਰਿਹਾ, ਸੋ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਚੰਗੀ ਤਰ੍ਹਾਂ ਸੁਣੋ ਤੇ ਸਮਝੋ। ਪਹਿਲਾਂ ਗੱਲ ਕਰਾਂਗੇ ਪਲੈਸੀਬੋ ਇਫੈਕਟ ਦੀ। Placebo effect refer to the phenomenon where a person experience a beneficial effect after receiving a treatment or intervention that has no therapeutic effect on its own. ਸੋ ਇਸ ਦਾ ਅਰਥ ਇਹ ਹੋਇਆ ਕਿ ਕਈ ਵਾਰ ਕੀ ਹੁੰਦਾ ਕਿ ਆਪਾਂ ਕਿਸੇ ਵਿਅਕਤੀ ਨੂੰ ਕੋਈ ਇਸ ਤਰ੍ਹਾਂ ਦਾ ਮੈਡੀਕਲ ਟਰੀਟਮੈਂਟ ਦਿੰਦੇ ਹਾਂ ਜੋ ਅਸਲ ਦੇ ਵਿੱਚ ਉਹ ਵਿਗਿਆਨਿਕ ਤੌਰ 'ਤੇ ਕੋਈ ਟਰੀਟਮੈਂਟ ਨਹੀਂ ਹੁੰਦਾ, ਠੀਕ ਹੈ। ਮਤਲਬ ਆਪਾਂ ਇੱਕ ਅਜਿਹਾ ਸਬਸਟਾਂਸ, ਅਜਿਹਾ ਪਦਾਰਥ ਉਸ ਵਿਅਕਤੀ ਨੂੰ ਦਿੰਦੇ ਹਾਂ ਮੈਡੀਸਨ ਦੇ ਰੂਪ ਦੇ ਵਿੱਚ, ਜਿਸ ਦੀ ਕੋਈ ਵੀ ਬੋਡੀ ਦੇ ਵਿੱਚ ਕਿਰਿਆ ਨਹੀਂ ਹੁੰਦੀ, ਉਹ ਇਨਰਟ ਹੁੰਦਾ ਹੈ। ਪਰ ਉਸ ਨੂੰ ਲੈਣ ਤੋਂ ਬਾਅਦ ਵੀ ਅਗਰ ਕੋਈ ਵਿਅਕਤੀ ਇਹ ਫੀਲ ਕਰਦਾ ਹੈ, ਮਹਿਸੂਸ ਕਰਦਾ ਹੈ ਕਿ ਉਹ ਠੀਕ ਹੋ ਰਿਹਾ ਹੈ, ਤਾਂ ਇਸ ਤਰ੍ਹਾਂ ਦੇ ਪ੍ਰਭਾਵ ਨੂੰ ਆਪਾਂ ਪਲੈਸੀਬੋ ਇਫੈਕਟ ਕਹਿੰਦੇ ਹਾਂ। In other words, the belief in the treatment's efficacy rather than the treatment itself lead to improvement of symptoms or outcomes. ਮਤਲਬ ਕੀ ਹੋਇਆ ਕਿ ਇਲਾਜ ਦੀ ਪ੍ਰਭਾਵਸ਼ੀਲਤਾ ਦੇ ਵਿੱਚ ਜਿਹੜਾ ਵਿਸ਼ਵਾਸ ਹੁੰਦਾ ਕਿਸੇ ਵੀ ਵਿਅਕਤੀ ਦਾ, ਉਹ ਬਹੁਤ ਜ਼ਿਆਦਾ ਮੈਟਰ ਕਰਦਾ ਹੈ ਇਲਾਜ ਦੀ ਬਜਾਏ, ਠੀਕ ਹੈ। ਕਿ ਉਸ ਵਿਅਕਤੀ ਨੂੰ ਕੀ ਮੈਡੀਸਨ ਦਿੱਤੀ ਗਈ ਹੈ, ਉਸ ਦਾ ਇਸ ਦੇ ਉੱਪਰ ਕੋਈ ਜ਼ਿਆਦਾ ਵਿਸ਼ਵਾਸ ਨਹੀਂ ਹੈ, ਪਰ ਉਸ ਨੂੰ ਇਹ ਵਿਸ਼ਵਾਸ ਹੁੰਦਾ ਕਿ ਹਾਂ, ਉਸ ਨੂੰ ਮੈਡੀਸਨ ਮਿਲ ਚੁੱਕੀ ਹੈ ਅਤੇ ਉਹ ਠੀਕ ਹੋ ਜਾਵੇਗਾ। ਇਸ ਕਰਕੇ ਉਹਦੇ ਜਿਹੜੇ ਸਿੰਪਟਮ ਨੇ, ਉਹ ਸੱਚਮੁੱਚ ਠੀਕ ਹੋਣੇ ਸ਼ੁਰੂ ਹੋ ਜਾਂਦੇ ਨੇ। ਸੋ ਇਸ ਨੂੰ ਆਪਾਂ ਕੀ ਕਿਹਾ? ਪਲੈਸੀਬੋ ਇਫੈਕਟ। ਅੱਗੇ ਚੱਲਦੇ ਹਾਂ। Placebo can be any substance or treatment that appear identical to the real treatment. ਮਤਲਬ ਪਲੈਸੀਬੋ ਕੋਈ ਵੀ ਪਦਾਰਥ ਹੋ ਸਕਦਾ, ਕੋਈ ਵੀ ਇਲਾਜ ਹੋ ਸਕਦਾ ਜਿਹੜਾ ਕਿ ਬਿਲਕੁਲ ਉਸ ਤਰ੍ਹਾਂ ਹੀ ਲੱਗਦਾ ਜਿਵੇਂ ਕੋਈ ਅਸਲ ਟਰੀਟਮੈਂਟ ਉਸ ਨੂੰ ਵਿਅਕਤੀ ਨੂੰ ਦਿੱਤਾ ਜਾ ਰਿਹਾ ਹੋਵੇ। They are often used in clinical trials to compare the effect of new treatment against placebo. ਇਸ ਦਾ ਅਰਥ ਹੋਇਆ ਕਿ ਜਿਹੜਾ ਪਲੈਸੀਬੋ ਇਫੈਕਟ ਹੈ, ਇਸ ਨੂੰ ਡਾਕਟਰਸ ਦੁਆਰਾ ਵੀ ਕਲੀਨਿਕਲ ਸੈਟਿੰਗਸ ਦੇ ਵਿੱਚ ਯੂਜ਼ ਕੀਤਾ ਜਾਂਦਾ ਹੈ, ਤਾਂ ਕਿ ਜਿਹੜਾ ਡਾਕਟਰ ਹੈ ਉਹ ਇਹ ਤੁਲਨਾ ਕਰ ਸਕੇ ਕਿ ਜਿਹੜਾ ਵੀ ਟਰੀਟਮੈਂਟ ਐਕਚੁਅਲ ਦੇ ਵਿੱਚ ਪੇਸ਼ੈਂਟ ਨੂੰ ਦੇਣਾ ਹੈ, ਉਸ ਦਾ ਕੀ ਪ੍ਰਭਾਵ ਹੈ ਅਤੇ ਪਲੈਸੀਬੋ ਦਾ ਕੀ ਪ੍ਰਭਾਵ ਹੈ। ਤਾਂ ਦੋਨਾਂ ਦੀ ਤੁਲਨਾ ਕਰਨ ਦੇ ਲਈ ਇਹ ਪਲੈਸੀਬੋ ਪ੍ਰਭਾਵ ਜਿਹੜੇ ਹੈਗੇ ਨੇ, ਮੈਡੀਕਲ ਹੋਸਪਿਟਲਸ ਦੇ ਵਿੱਚ ਇਹ ਵਰਤੇ ਜਾਂਦੇ ਨੇ।
However, placebo effect can also occur outside of a research setting, such as in clinical practice, when patient experience improvement simply because they believe that they are receiving an effective treatment. ਇਸ ਦਾ ਅਰਥ ਹੋਇਆ ਕਿ ਜਦੋਂ ਆਪਾਂ ਕੋਈ ਖੋਜ ਦੇ ਵਿੱਚ ਪਲੈਸੀਬੋ ਇਫੈਕਟ ਵਰਤਦੇ ਹਾਂ, ਉਹ ਤਾਂ ਚਲੋ ਇੱਕ ਗੱਲ ਆਪਾਂ ਸਮਝ ਚੁੱਕੇ ਹਾਂ, ਬਟ ਇਸ ਤੋਂ ਇਲਾਵਾ ਰੀਅਲ ਲਾਈਫ ਦੇ ਵਿੱਚ ਵੀ ਜਿਹੜੇ ਪਲੈਸੀਬੋ ਇਫੈਕਟ ਨੇ, ਉਹ ਵਾਪਰਦੇ ਰਹਿੰਦੇ ਨੇ। ਜਿਸ ਤਰ੍ਹਾਂ ਕੋਈ ਵੀ ਅਗਰ ਮੰਨ ਲਓ ਤੁਸੀਂ ਇੱਕ ਮਰੀਜ਼ ਹੋ ਅਤੇ ਡਾਕਟਰ ਤੋਂ ਤੁਸੀਂ ਮੈਡੀਸਨ ਲੈਣ ਜਾ ਰਹੇ ਹੋ, ਜਦੋਂ ਤੁਹਾਡਾ ਬਹੁਤ ਜ਼ਿਆਦਾ ਵਿਸ਼ਵਾਸ ਹੁੰਦਾ ਹੈ ਡਾਕਟਰ ਦੇ ਉੱਪਰ, ਉਸ ਦੇ ਟਰੀਟਮੈਂਟ ਦੇ ਉੱਪਰ, ਠੀਕ ਹੈ, ਤਾਂ ਡਾਕਟਰ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਮੈਡੀਸਨ ਦੇ ਦੇ, ਤੁਸੀਂ ਠੀਕ ਮਹਿਸੂਸ ਕਰਨ ਲੱਗ ਜਾਂਦੇ ਹੋ, ਤਾਂ ਉਹ ਵੀ ਇੱਕ ਪਲੈਸੀਬੋ ਇਫੈਕਟ ਹੀ ਹੁੰਦਾ ਹੈ, ਕਿਉਂਕਿ ਉਸ ਦੇ ਵਿੱਚ ਤੁਹਾਡਾ ਆਪਦਾ ਬਲੀਫ ਪੈਟਰਨ ਕੰਮ ਕਰ ਰਿਹਾ ਹੈ, ਤੁਹਾਡਾ ਆਪਦਾ ਵਿਸ਼ਵਾਸ ਕੰਮ ਕਰ ਰਿਹਾ ਹੈ ਕਿ ਤੁਸੀਂ ਠੀਕ ਹੋਵੋਗੇ ਕਿਉਂਕਿ ਤੁਸੀਂ ਟਰੀਟਮੈਂਟ ਲੈ ਚੁੱਕੇ ਹੋ। The placebo effect is complex phenomenon influenced by various factor. ਮਤਲਬ ਜਿਹੜਾ ਪਲੈਸੀਬੋ ਪ੍ਰਭਾਵ ਹੁੰਦਾ ਹੈ, ਉਸ ਦੇ ਉੱਪਰ ਬਹੁਤ ਸਾਰੇ ਕਾਰਕਾਂ ਦਾ ਪ੍ਰਭਾਵ ਹੁੰਦਾ ਹੈ, ਇਨਕਲੂਡਿੰਗ ਦਾ ਇੰਡੀਵਿਜੂਅਲਸ ਐਕਸਪੈਕਟੇਸ਼ਨ, ਕਿ ਹਰ ਵਿਅਕਤੀ ਜਿਹੜਾ ਹੁੰਦਾ ਹੈ, ਉਹਦੀਆਂ ਆਪਦੀਆਂ ਉਮੀਦਾਂ ਹੁੰਦੀਆਂ ਨੇ, ਠੀਕ ਹੈ। ਕੋਈ ਬਹੁਤ ਨਿਰਾਸ਼ਾਜਨਕ ਹੁੰਦਾ ਹੈ, ਕੋਈ ਬਹੁਤ ਆਸ਼ਾਜਨਕ ਹੁੰਦਾ ਹੈ। ਸੋ ਉਹਦੀ ਆਪਦੀਆਂ ਜਿਹੜੀ ਐਕਸਪੈਕਟੇਸ਼ਨ ਨੇ, ਜਿਹੜੇ ਉਹਦੇ ਆਪਦੇ ਵਿਸ਼ਵਾਸ ਨੇ, ਜਿਹਨੂੰ ਆਪਾਂ ਬਿਲੀਫ ਕਹਿੰਦੇ ਹਾਂ, ਅਤੇ ਕੰਡੀਸ਼ਨਿੰਗ ਅਤੇ ਨਾਲ ਹੀ ਮਨੋਵਿਗਿਆਨਿਕ ਅਤੇ ਨਿਊਰੋਲੋਜੀਕਲ ਮੈਕੈਨਿਜ਼ਮ, ਜਿਹੜੀਆਂ ਨਰਵਜ਼ ਹੁੰਦੀਆਂ, ਨਿਊਰੋਨਸ ਹੁੰਦੇ ਨੇ ਆਪਣੇ ਅੰਦਰ, ਸੋ ਉਹਨਾਂ ਦੇ ਜਿਹੜੇ ਮੈਕੈਨਿਜ਼ਮ ਨੇ, ਇਹ ਸਾਰੇ ਹੀ ਰਲ ਮਿਲ ਕੇ ਪਲੈਸੀਬੋ ਇਫੈਕਟ ਨੂੰ ਪ੍ਰਭਾਵਿਤ ਕਰਦੇ ਨੇ। ਸੋ ਹਰ ਵਿਅਕਤੀ ਉੱਪਰ ਅਲੱਗ-ਅਲੱਗ ਪਲੈਸੀਬੋ ਇਫੈਕਟ ਜਿਹੜਾ ਹੈਗਾ, ਉਹ ਹੋ ਸਕਦਾ ਹੈ, ਉਹਦੀਆਂ ਆਪਦੀਆਂ ਐਕਸਪੈਕਟੇਸ਼ਨ ਦੇ ਅਕੋਰਡਿੰਗ, ਉਹਦੇ ਆਪਦੇ ਬਲੀਫ ਪੈਟਰਨ ਦੇ ਅਕੋਰਡਿੰਗ ਅਤੇ ਉਸਦੇ ਆਪਣੇ ਮਨੋਵਿਗਿਆਨਿਕ ਅਤੇ ਨਿਊਰੋਲੋਜੀਕਲ ਮੈਕੈਨਿਜ਼ਮ ਦੇ ਅਨੁਸਾਰ। ਸੋ ਇਸ ਤੋਂ ਇਹ ਸਿੱਧ ਹੋ ਜਾਂਦਾ ਹੈ ਕਿ ਤੁਹਾਡੇ ਫਿਜ਼ੀਕਲ ਹੈਲਥ, ਯਾਨੀ ਕਿ ਤੁਹਾਡੀ ਸਰੀਰਕ ਸਿਹਤ, ਅਤੇ ਤੁਹਾਡੇ mental health, ਯਾਨੀ ਕਿ ਮਾਨਸਿਕ ਸਿਹਤ ਦੇ ਉੱਪਰ ਤੁਹਾਡੇ ਮਾਈਂਡ ਦਾ ਸਭ ਤੋਂ ਵੱਡਾ ਪ੍ਰਭਾਵ ਹੁੰਦਾ ਹੈ, ਕਿਉਂਕਿ ਪਲੈਸੀਬੋ ਇਫੈਕਟ ਮਾਈਂਡ ਨਾਲ ਜੁੜਿਆ ਹੋਇਆ ਕਨਸੈਪਟ ਹੈ। ਚੱਲਦੇ ਆਪਾਂ ਅੱਗੇ। Although the placebo effect can lead to improvement in certain conditions, it is important to note that it is not a substitute for substance based or evidence based medical treatment. ਇਸ ਦਾ ਅਰਥ ਕੀ ਹੋਇਆ ਕਿ ਚਾਹੇ ਪਲੈਸੀਬੋ ਪ੍ਰਭਾਵ ਨਾਲ ਬਹੁਤ ਸਾਰੇ ਮੈਡੀਕਲ ਪ੍ਰੋਬਲਮਸ ਦੇ ਵਿੱਚ ਸੁਧਾਰ ਹੋ ਸਕਦਾ ਹੈ, ਪਰ ਇਸ ਨੂੰ ਆਪਾਂ ਮੈਡੀਕਲ ਟਰੀਟਮੈਂਟ ਦੇ ਬਦਲ ਦੇ ਰੂਪ ਵਿੱਚ ਨਹੀਂ ਦੇਖ ਸਕਦੇ। ਮੈਡੀਕਲ ਇਲਾਜ ਕਰਾਉਣਾ ਵੀ ਬਹੁਤ ਜ਼ਰੂਰੀ ਹੈ ਅਤੇ ਪਲੈਸੀਬੋ ਇਫੈਕਟ ਵੀ ਆਪਣਾ ਕੰਮ ਜ਼ਰੂਰ ਕਰਦਾ ਹੈ। ਹਾਲਾਂਕਿ ਪਲੈਸੀਬੋ ਪ੍ਰਭਾਵ ਨੂੰ ਸਮਝਣਾ ਅਤੇ ਵਰਤਣਾ ਮਰੀਜ਼ ਦੀ ਦੇਖਭਾਲ ਨੂੰ ਅਨੁਕੂਲ ਬਣਾਉਣ ਅਤੇ ਵਧੇਰੇ ਪ੍ਰਭਾਵਸ਼ਾਲੀ ਇਲਾਜਾਂ ਨੂੰ ਡਿਜ਼ਾਈਨ ਕਰਨ ਵਿੱਚ ਪ੍ਰਭਾਵ ਪਾ ਸਕਦਾ ਹੈ। ਅਰਥਾਤ ਆਪਾਂ ਇਹ ਕਹਿ ਸਕਦੇ ਹਾਂ ਕਿ ਮੈਡੀਕਲ ਜਿਹੜਾ ਅਸਲ ਇਲਾਜ ਹੁੰਦਾ ਹੈ, ਉਹਦੇ ਨਾਲ ਨਾਲ ਪਲੈਸੀਬੋ ਦਾ ਵੀ ਬਹੁਤ ਵੱਡਾ ਯੋਗਦਾਨ ਹੁੰਦਾ ਹੈ ਪੇਸ਼ੈਂਟ ਦੀ ਆਪਟੀਮਮ ਕੇਅਰ ਦੇ ਵਿੱਚ।
ਕਿ ਜਦ ਪੇਸ਼ੈਂਟ ਦਾ ਮਾਈਂਡ ਸਟਰੋਂਗ ਹੋਵੇਗਾ, ਉਹ ਆਸ਼ਾਵਾਦੀ ਹੋਵੇਗਾ, ਠੀਕ ਉਹਦੀ ਐਕਸਪੈਕਟੇਸ਼ਨ ਬਹੁਤ ਵਧੀਆ ਹੋਣਗੀਆਂ ਕਿ ਹਾਂ, ਟਰੀਟਮੈਂਟ ਕੰਮ ਕਰੇਗਾ, ਤਾਂ ਉਸ ਦੇ ਉੱਪਰ ਐਕਚੁਅਲ ਦੇ ਵਿੱਚ ਜਿਹੜੀ ਟਰੀਟਮੈਂਟ ਦੀ ਐਫੀਕੇਸੀ ਹੁੰਦੀ ਹੈ, ਉਹ ਬਹੁਤ ਜ਼ਿਆਦਾ ਵੱਧ ਜਾਂਦੀ ਹੈ, ਯਾਨੀ ਕਿ ਟਰੀਟਮੈਂਟ ਬਹੁਤ ਪ੍ਰਭਾਵਸ਼ਾਲੀ ਹੋ ਜਾਂਦਾ ਅਤੇ ਪੇਸ਼ੈਂਟ ਉਨੀ ਜਲਦੀ ਠੀਕ ਹੁੰਦਾ ਹੈ। ਸੋ ਹੁਣ ਆਪਾਂ ਗੱਲ ਕਰਾਂਗੇ ਨੋਸੀਬੋ ਇਫੈਕਟ ਦੀ। ਨੋਸੀਬੋ ਇਫੈਕਟ ਐਗਜ਼ੈਕਟ ਉਲਟ ਹੁੰਦਾ ਹੈ ਪਲੈਸੀਬੋ ਇਫੈਕਟ ਦੇ। ਨੋਸੀਬੋ ਇਫੈਕਟ ਦੇ ਵਿੱਚ ਜਿਹੜਾ ਪੇਸ਼ੈਂਟ ਉਹ ਪਹਿਲਾਂ ਤੋਂ ਹੀ ਇਹ ਮਹਿਸੂਸ ਕਰਕੇ ਚੱਲਦਾ ਹੈ ਕਿ ਜੋ ਉਸ ਨੂੰ ਟਰੀਟਮੈਂਟ ਦਿੱਤਾ ਜਾਵੇਗਾ, ਉਹ ਉਹਦੇ ਲਈ ਖਤਰਨਾਕ ਹੋਵੇਗਾ, ਡੇਂਜਰਸ ਹੋਵੇਗਾ, ਉਹਦੇ ਹਾਰਮਫੁਲ ਇਫੈਕਟਸ ਹੋਣਗੇ। ਸੋ ਜਦੋਂ ਉਹ ਆਪਦੇ ਮਾਈਂਡ ਦੇ ਵਿੱਚ ਪਹਿਲਾਂ ਹੀ ਇਹ ਧਾਰਨਾ ਬਣਾ ਲੈਂਦਾ ਹੈ, ਤਾਂ ਉਸ ਨੂੰ ਪ੍ਰਾਪਤ ਕੀਤੇ ਟਰੀਟਮੈਂਟ ਦੇ ਜਿਹੜੇ ਨਤੀਜੇ ਨੇ, ਉਹ ਵੀ ਨੈਗੇਟਿਵ ਆ ਜਾਂਦੇ ਨੇ। ਇਸ ਕਰਕੇ ਇਸ ਇਫੈਕਟ ਨੂੰ ਕਿਹਾ ਜਾਂਦਾ ਹੈ ਨੋਸੀਬੋ ਇਫੈਕਟ। ਸੋ ਇਸ ਵੀਡੀਓ ਦਾ ਫਾਈਨਲ ਕਨਕਲੂਜਨ ਇਹ ਹੈ, ਫਾਈਨਲ ਨਤੀਜਾ ਇਹ ਹੈ ਕਿ ਜਦੋਂ ਵੀ ਆਪਾਂ ਕੋਈ ਟਰੀਟਮੈਂਟ ਲੈਣ ਜਾਂਦੇ ਹਾਂ, ਤਾਂ ਆਪਣਾ ਬਲੀਫ ਪੈਟਰਨ ਸਟਰੋਂਗ ਹੋਣਾ ਚਾਹੀਦਾ ਕਿ ਆਪਾਂ ਇਸ ਟਰੀਟਮੈਂਟ ਤੋਂ ਬਾਅਦ ਬਿਲਕੁਲ ਠੀਕ ਹੋਵਾਂਗੇ। ਸੋ ਅਜਿਹਾ ਹੋਣ ਦੇ ਨਾਲ, ਅਜਿਹਾ ਕਰਨ ਦੇ ਨਾਲ ਤਾਂ ਤੁਹਾਡਾ ਜਿਹੜਾ ਮੈਡੀਕਲ ਟਰੀਟਮੈਂਟ ਹੈ, ਉਸ ਦੀ ਪ੍ਰਭਾਵਸ਼ੀਲਤਾ ਵੀ ਵੱਧ ਜਾਂਦੀ ਹੈ ਅਤੇ ਆਪਾਂ ਜਲਦੀ ਸਿਹਤਯਾਬ ਹੋਣ ਦੀ ਕੋਸ਼ਿਸ਼ ਵਿੱਚ ਆਪਣਾ ਯੋਗਦਾਨ ਆਪ ਵੀ ਪਾ ਸਕਦੇ ਹਾਂ। ਸੋ ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ ਤਾਂ ਹਰੇਕ ਨਾਲ ਸ਼ੇਅਰ ਕਰਨਾ ਨਾ ਭੁੱਲੋ। ਇਸ ਤਰ੍ਹਾਂ ਦੇ ਬਹੁਤ ਸਾਰੇ ਮੈਡੀਕਲ ਅਤੇ ਹੋਰ ਕਨਸੈਪਟ ਤੁਹਾਨੂੰ ਪੰਜਾਬੀ ਮਾਂ ਬੋਲੀ 'ਚ ਸਮਝਣ ਨੂੰ ਮਿਲਦੇ ਰਹਿਣਗੇ। So thank you, thanks for watching.